ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਸਾਹਿਬ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ। ਉਹਨੂੰ ਸਾਹਿਬ ਹੀ ਕਹੇ ਨੇ ਆਪਾਂ, ਸਾਹਿਬ ਹੀ ਬਣ ਗਏ ਹੁਣ, ਵੱਡੇ ਬਣ ਗਏ ਆਦਮੀ ਉਹ। ਸਾਹਿਬ ਦੇ ਜਿਹੜੇ ਮੰਤਰੀ ਐਮਐਲਏ ਉਹ ਵੀ ਗੁੱਸਾ ਮੰਨਣਗੇ ਤੇ ਭਮੱਕੜਾਂ ਦੇ ਤਾਂ ਬਸ ਅੱਗ ਨਿਕਲ ਜਾਊਗੀ ਅੱਗੋਂ ਪਿੱਛੋਂ, ਠੀਕ ਹੈ ਨਾ? ਇਹ ਜੀ ਗੱਲ ਮੈਂ ਕਰਨ ਲੱਗਿਆ, ਕਿਉਂਕਿ ਸਾਹਿਬ ਦੂਜਿਆਂ ਦੀਆਂ ਭੈਣਾਂ ਨੂੰ ਭੈਣਾਂ ਨਹੀਂ ਮੰਨਦੇ, ਦੂਜਿਆਂ ਦੀਆਂ ਘਰ ਵਾਲੀਆਂ ਨੂੰ ਘਰ ਵਾਲੀ ਨਹੀਂ ਮੰਨਦੇ, ਉਹਨਾਂ ਨੂੰ ਕੁਛ ਵੀ ਕਹਿ ਸਕਦੇ ਆ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ ਉਦੋਂ ਰਖਲਾ ਬਹੁਤ ਜ਼ਿਆਦਾ ਬੁੜਕਦੇ ਆ, ਠੀਕ ਹੈ ਨਾ? ਉਦੋਂ ਤੜਫਦੇ ਆ ਉਹ। ਮੈਂ ਗੱਲ ਕਰਨ ਲੱਗਿਆ, ਹੁਣ ਮੈਂ ਵੀਡੀਓ ਦਿਖਾਉਣ ਲੱਗਿਆ, ਵੀਡੀਓ ਦੇਖੋ, ਫਿਰ ਗੱਲ ਕਰਦੇ ਹਾਂ।
कहाँ से आया भाई साहब ये सोना? ये सोना हमारा है। हमारे बच्चों के हिस्से की पढ़ाई खाते हैं तब सोना बनता है। हमारे बुजुर्गों के इलाज के हिस्से की दवाई खाते हैं तब सोना बनता है। हमारे नौजवानों का रोजगार खाते हैं तब सोना बनता है। सड़कें खाते हैं, कॉलेज खाते हैं, स्कूल खाते हैं, तब जाके सोना बनता है। हमारे घर में ये नहीं पता शाम को खाना बनेगा या नहीं बनेगा।
ਹਾਂਜੀ, ਦੇਖ ਲਿਆ, ਦੂਜਿਆਂ ਦੇ ਜੇ ਕੋਈ ਦੂਜਾ ਸੋਨਾ ਪਾਉਂਦਾ, ਦੂਜੇ ਦੀ ਧੀ ਭੈਣ ਸੋਨਾ ਪਾਉਂਦੀ ਆ ਵੀ ਰੱਖ ਲਾ ਵੱਡੇ ਘਰਾਂ ਦੀ, ਉਹ ਤਾਂ ਰੱਖ ਲਾ ਦੂਜਿਆਂ ਦਾ ਖਾਣਾ ਆਮ ਲੋਕਾਂ ਦਾ ਖੋਹ ਲੈਂਦੇ ਆ, ਨੌਕਰੀਆਂ ਵੀ ਖੋਹ ਲੈਂਦੇ ਆ, ਸਾਰਾ ਕੁਛ, ਪੜ੍ਹਾਈ ਵੀ ਖੋਹ ਲੈਂਦੇ ਆ। ਪਰ ਜਦੋਂ ਸਾਹਿਬ ਨੂੰ ਆਖੀਦਾ, ਠੀਕ ਹੈ ਨਾ, ਸਾਹਿਬ ਦੇ ਹੁਣ ਰੱਖ ਲੈ ਘਰ ਵਾਲੀ ਨਹੀਂ ਪਾਈ ਬੈਠੀ ਸੋਨਾ, ਸਾਹਿਬ ਦੀ ਭੈਣ ਨਹੀਂ ਪਾਈ ਬੈਠੀ, ਠੀਕ ਹੈ ਨਾ? ਤੇ ਇਸ ਕਰਕੇ ਇਹਨਾਂ ਨੂੰ ਕਹਿੰਦੇ ਆ ਤੇ ਸਾਹਿਬ ਉਦੋਂ ਗੁੱਸਾ ਮੰਨਦੇ ਆ, ਉਦੋਂ ਕਹਿੰਦਾ ਇਹ ਤਾਂ ਮੇਰੀ ਨਿੱਜੀ ਜ਼ਿੰਦਗੀ ਹੈ, ਮੇਰੇ ਪਰਿਵਾਰ ਨੂੰ ਤੁਸੀਂ ਸਿਆਸਤ 'ਚ ਕਾਹਤੋਂ ਘੜੀਸਦੇ ਹੋ? ਇਸ ਕਰਕੇ ਸਾਹਿਬ ਘੜੀਸਦੇ ਆ ਕਿਉਂਕਿ ਤੁਸੀਂ ਜਦੋਂ ਬਾਦਲ ਸਾਹਿਬ ਕਹਿੰਦੇ ਨਿਸ਼ਾਨਾ ਲਾਉਂਦੇ ਹੁੰਦੇ ਸੀ, ਉਦੋਂ ਹਰਸਿਮਰਤ ਕੌਰ ਬਾਦਲ ਐਮਪੀ ਹੁੰਦੇ ਸੀ, ਠੀਕ ਹੈ ਨਾ? ਜਦੋਂ ਸਾਰੇ ਪਰਿਵਾਰ ਤੇ ਨਿਸ਼ਾਨਾ ਲਾਉਂਦੇ ਹੁੰਦੇ ਸੀ ਤੁਸੀਂ। ਸੁਖਬੀਰ ਸਿੰਘ ਬਾਦਲ ਉਹ ਵੀ ਐਮਪੀ ਰਹੇ ਆ ਹੁਣ ਤੱਕ। ਆਹ ਚੋਣ 2019 ਵਾਲੀਆਂ ਇਲੈਕਸ਼ਨਾਂ ਉਹਨਾਂ ਦੋਨਾਂ ਨੇ ਜਿੱਤੀਆਂ ਸੀ, ਤਾਂ ਕਰਕੇ ਉਹਨਾਂ ਕੋਲ ਸਿਕਿਉਰਿਟੀ ਸੀ, ਸਾਰਾ ਕੁਛ ਸੀ, ਠੀਕ ਹੈ ਨਾ? ਤੇ ਤੁਸੀਂ ਉਦੋਂ ਉਹਨਾਂ ਨੂੰ ਝੇਡਾਂ ਕਰਦੇ ਹੁੰਦੇ ਸੀ। ਝੇਡਾਂ ਤਾਂ ਤੁਸੀਂ ਹੁਣ ਪਰਸੋਂ ਚੌਥੇ ਰੈਲੀ ਦੇ ਵਿੱਚ ਵੀ ਸਿਮਰੋ ਭਾਬੀ ਕਹੀ ਗਏ ਹੋ ਤੇ ਕੀ ਅੱਖ ਜੀ ਮੀਚ ਕੇ ਤੀਰ ਚਲਾਉਂਦੇ ਸੀ, ਕੀ ਕੀ ਕਹੀ ਗਏ ਹੋ, ਕੀ ਕੀ ਕਿਹਾ ਉਹਨਾਂ ਬਾਰੇ, ਠੀਕ ਹੈ ਨਾ? ਅੱਜ ਵੀ ਤੁਹਾਡੇ ਖਾਬਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਉਂਦਾ ਤੇ ਬਾਦਲ ਪਰਿਵਾਰ ਆਉਂਦਾ, ਤੁਹਾਨੂੰ ਡਰਾਉਂਦਾ ਉਹ, ਪਤਾ ਨਹੀਂ ਕਿਉਂ। ਉਹਨਾਂ ਦੀਆਂ ਸੀਟਾਂ ਸਿਰਫ ਮੰਨ ਕੇ ਚੱਲ ਦੋ ਰਹਿ ਗਈਆਂ, ਪਤਾ ਨਹੀਂ ਤਿੰਨ ਰਹਿ ਗਈਆਂ ਸੀ ਸੀਟਾਂ, ਠੀਕ ਹੈ? ਦੋ ਤਿੰਨ ਐਮਐਲਏ ਜਿੱਤੇ ਸੀ ਉਹਨਾਂ ਦੇ, ਦੋ ਜਿੱਤੇ ਸ਼ਾਇਦ, ਤੇ ਉਹਨਾਂ ਤੋਂ ਵੀ ਡਰੀ ਜਾਂਦੇ ਤੁਸੀਂ। ਤੇ ਅੱਜ ਵੀ ਉਹਨਾਂ ਦੇ ਪਰਿਵਾਰ ਨੂੰ ਘੜੀਸਦੇ ਹੋ। ਰੱਖ ਲਾ ਹਰਸਿਮਰਤ ਕੌਰ ਕਿਸੇ ਦੀ ਭੈਣ ਤਾਂ ਹੈਗੀ ਹੈ, ਬਿਕਰਮਜੀਤ ਸਿੰਘ ਮਜੀਠੀਆ ਦੀ ਭੈਣ ਨਹੀਂ ਉਹ? ਉਹਨਾਂ ਨੂੰ ਗੁੱਸਾ ਨਹੀਂ ਆਉਂਦਾ ਹੋਊਗਾ? ਸੁਖਬੀਰ ਸਿੰਘ ਬਾਦਲ ਦੀ ਘਰ ਵਾਲੀ ਹੈ, ਉਹਨੂੰ ਗੁੱਸਾ ਨਹੀਂ ਆਉਂਦਾ ਹੋਊਗਾ? ਠੀਕ ਹੈ ਨਾ? ਜਿਹੜੇ ਕੁਛ ਤੁਸੀਂ ਅੱਜ ਵੀ ਬੋਲ ਰਹੇ ਹੋ ਉਹਨਾਂ ਬਾਰੇ, ਜਦੋਂ ਤੁਹਾਨੂੰ ਕੋਈ ਬੋਲਦਾ ਉਦੋਂ ਤੁਸੀਂ ਆਖਦੇ ਹੋ ਨਿੱਜੀ ਜ਼ਿੰਦਗੀ ਹੈ, ਮੇਰਾ ਪਰਿਵਾਰ ਹੈ। ਤੁਹਾਡਾ ਪਰਿਵਾਰ ਕੋਈ ਇਲੈਕਸ਼ਨ ਨਹੀਂ ਜਿੱਤਿਆ, ਨਾ ਤਾਂ ਤੁਹਾਡੀ ਘਰ ਵਾਲੀ ਕੋਈ ਇਲੈਕਸ਼ਨ ਜਿੱਤੀ ਹੈ, ਉਹਦੇ ਕੋਲ 100 ਗਨਮੈਨ ਹੈ, ਕਿੰਨਾ ਸੋਨਾ ਪਾ ਕੇ ਰੱਖਦੀ ਹੈ। ਤੇ ਨਾ ਤੇਰੀ ਭੈਣ ਸਾਹਿਬ ਤੇਰੀ ਜਿੱਤੀ ਹੈ ਇਲੈਕਸ਼ਨ, ਠੀਕ ਹੈ ਨਾ, ਉਹਦੇ ਕੋਲੇ ਵੀ 100 ਗਨਮੈਨ ਹੈ, ਠੀਕ ਹੈ ਨਾ। ਤੇ ਮਾਤਾ ਜੀ ਕਹਿੰਦੇ ਹੁੰਦੇ ਸਾਡੇ ਕੋਲੇ 25,000 ਮਾਸਟਰ ਜੀ ਦੀ ਤਨਖਾਹ ਪੈਨਸ਼ਨ ਆਉਂਦੀ ਹੁੰਦੀ ਸੀ ਤੇ ਉਹਦੇ ਨਾਲ ਗੁਜ਼ਾਰਾ ਮਸਾਂ ਹੁੰਦਾ ਸੀ। ਤੇ ਹੁਣ ਇੰਨੇ ਪੈਸੇ ਕਿੱਥੋਂ ਡਿੱਗ ਪਏ ਜਿਹੜੇ ਹਾਰ ਗਲਾਂ ਦੇ ਵਿੱਚ ਹਾਰ, ਹੱਥਾਂ 'ਚ ਮੁੰਦੀਆਂ, 25-25 ਲੱਖ ਦੀ ਮੁੰਦੀ ਇੱਕ, ਠੀਕ ਹੈ ਨਾ, ਤੁਹਾਡੀ ਵਾਈਫ ਦੇ ਪਾਈ ਦੇਖੀ, ਤੇ ਤੁਹਾਡੇ 5-5 ਲੱਖ ਰੁਪਈਏ ਦੇ ਬੂਟ, ਹੁਣ ਕਿੱਥੋਂ ਆ ਗਏ ਪੈਸੇ? ਇਹਦਾ ਕੋਈ ਹਿਸਾਬ ਕਿਤਾਬ ਪਰ ਤੁਸੀਂ ਨਹੀਂ ਦਿਓਗੇ, ਕਿਉਂਕਿ ਸਾਹਿਬ ਤੁਸੀਂ ਹੁਣ ਆਮ ਘਰਾਂ ਦੇ ਕਾਕੇ ਨਹੀਂ ਰਹੇ ਤੇ ਨਾ ਹੀ ਤੁਸੀਂ ਕੱਟੜ ਇਮਾਨਦਾਰ ਹੋ, ਠੀਕ ਹੈ ਨਾ। ਇਹ ਤਾਂ ਇਕੱਲਾ ਸੁਣਨ 'ਚ ਅੱਛਾ ਚੰਗਾ ਲੱਗਦਾ ਕੰਨਾਂ ਦੇ ਵਿੱਚ ਵੀ ਹਾਂ ਅਸੀਂ ਕੱਟੜ ਇਮਾਨਦਾਰ, ਹੁਣ ਕੱਟੜ ਇਮਾਨਦਾਰ ਨਹੀਂ ਰਹੇ ਤੁਸੀਂ। ਕਿਸੇ ਨੂੰ ਬਖਸ਼ਦੇ ਨਹੀਂ, ਜੇ ਕੋਈ ਧਰਨੇ ਵਾਲਾ ਆਉਂਦਾ, ਕੋਈ ਵਿਰੋਧ ਕਰਨ ਆਉਂਦਾ, ਪੱਗਾਂ ਤੱਕ ਲਵਾਉਣ ਲੱਗ ਗਏ, ਠੀਕ ਹੈ ਨਾ। ਜਿਹੜਾ ਕੁਛ ਤੁਸੀਂ ਕਹਿੰਦੇ ਹੁੰਦੇ ਸੀ ਨਾ ਕੈਪਟਨ ਤੇ ਪ੍ਰਕਾਸ਼ ਸਿੰਘ ਬਾਦਲ ਨੂੰ, ਉਹੀ ਕੁਛ ਤੁਸੀਂ ਕਰ ਰਹੇ ਹੋ। ਲੋਕਾਂ ਦੀਆਂ ਕਾਲੀ ਜੇ ਕਿਸੇ ਨੇ ਪੱਗ ਬੰਨ੍ਹੀ ਹੈ, ਪੱਗ ਲਵਾ ਲੈਂਦੇ ਹੋ ਵੀ ਤੁਸੀਂ ਕੋਈ ਹੋਰ ਪੱਗ ਬੰਨ੍ਹ ਕੇ ਜਾ ਸਕਦੇ ਹੋ ਅੰਦਰ, ਠੀਕ ਹੈ ਨਾ। ਤੁਸੀਂ ਉਹਨਾਂ ਨੇ ਕੁੱਟਮਾਰ ਨਹੀਂ ਕੀਤੀ ਸੀ, ਨਾ ਸਟੂਡੈਂਟਾਂ ਨਾਲ, ਨਾ ਕਿਸਾਨਾਂ ਨਾਲ, ਕਦੇ ਕਿਸੇ ਨਾਲ ਕੁੱਟਮਾਰ ਨਹੀਂ ਕੀਤੀ ਸੀ। ਤੁਸੀਂ ਤਾਂ ਇੰਨਾ ਜ਼ਿਆਦਾ ਛਿਤਰੌਲ ਫੇਰਦੇ ਹੋ, ਗੱਲਾਂ ਛੱਡ ਦਿਓ, ਛੱਡ ਦੇ। ਜੇ ਤੁਸੀਂ 13-0 ਕਰਕੇ ਨਾ ਤੁਸੀਂ ਪਛਵਾੜਾ ਸਜਾ ਦੇਣਾ ਕਿਸਾਨਾਂ ਦਾ, ਸਟੂਡੈਂਟਾਂ ਦਾ, ਇੰਨਾ ਜ਼ਿਆਦਾ ਕੁੱਟਣਾ ਤੁਸੀਂ, ਇੰਨੇ ਤਾਨਾਸ਼ਾਹੀ ਬਣ ਜਾਓਗੇ ਤੁਸੀਂ। ਮੋਦੀ ਜੀ ਨੂੰ ਕਹਿੰਦੇ ਹੋ ਤਾਨਾਸ਼ਾਹੀ ਕਰ ਰਹੇ ਹੋ, ਤੁਸੀਂ ਪੰਜਾਬ ਦੇ ਵਿੱਚ ਤਾਨਾਸ਼ਾਹੀ ਕਰ ਰਹੇ ਹੋ, ਉਹੀ ਕੁਛ ਕਰ ਰਹੇ ਹੋ ਜਿਹੜਾ ਮੋਦੀ ਜੀ ਰੱਖ ਲਾ ਉੱਥੇ ਕਰ ਰਿਹਾ ਸੈਂਟਰ ਦੇ ਵਿੱਚ, ਉਹੀ ਕੁਛ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ। ਜੇ ਇਹੀ ਤੁਹਾਡੀ ਆਮ ਆਦਮੀ ਪਾਰਟੀ ਦਾ ਮਤਲਬ ਕਿ ਇਹੀ ਮੈਨਿਊ ਹੈ ਵੀ ਜੇ ਕੋਈ ਵਿਰੋਧ ਕਰੂਗਾ ਉਹਨੂੰ ਢਾਲੋ ਬੱਕਰੇ ਦੀ ਤਰ੍ਹਾਂ, ਫਿਰ ਤਾਂ ਗੱਲ ਹੀ ਛੱਡ ਦਿਓ, ਠੀਕ ਹੈ ਨਾ। ਮੈਂ ਹੁਣ ਰਣਵੀਤ ਬਿੱਟੂ ਦੀ ਗੱਲ ਕਰਨਾ ਚਾਹੁੰਦਾ ਤੇ ਰਖਲਾ ਰਾਜਾ ਵੜਿੰਗ ਦੀ। ਪਹਿਲਾਂ ਵੀਡੀਓ ਦੇਖੋ। ਮੈਨੂੰ ਐਂ ਦੱਸੋ, ਇਹ ਦੋਨੇ ਇਲੈਕਸ਼ਨ ਲੜ ਰਹੇ ਆ, ਠੀਕ ਹੈ ਨਾ, ਤੇ ਲੁਧਿਆਣੇ ਦੇ ਇੱਕ ਪ੍ਰੋਗਰਾਮ ਵਿੱਚ ਇਕੱਠੇ ਬੈਠੇ ਆ ਇਹ, ਸਮਝ ਆਈ? ਤੁਹਾਨੂੰ ਪਤਾ ਲੱਗ ਗਿਆ ਹੋਊਗਾ ਹੁਣ। ਤੇ ਇਹ ਰੱਖ ਲਾ ਆਪਦੇ ਜਣੇ ਦੂਜਿਆਂ ਨੂੰ ਰਾਜੇ ਵੜਿੰਗ ਤੇ ਉਹ ਤੰਜ ਕਸੀ ਜਾਂਦਾ ਹੈ, ਰਾਜਾ ਵੜਿੰਗ ਰੱਖ ਲਾ ਬਿੱਟੂ ਤੇ ਕਸੀ ਜਾਂਦਾ ਹੈ, ਠੀਕ ਹੈ ਨਾ। ਕਦੇ ਕਿਰਾਏ ਵਾਲੀ ਉਹ ਆਪਦੀ ਦਾਦੇ ਵਾਲੀ ਰੱਖ ਲਾ ਕਾਰ ਤੇ ਉਹ ਭਰਨ ਜਾਂਦੇ ਆ ਫਾਰਮ ਲੋਕ ਸਭਾ ਦੇ, ਤੇ ਪੁੱਛਣ ਵਾਲੇ ਨੂੰ ਮੈਂ ਲੋਕ ਉਹ ਹੋ ਜਾਣਗੇ ਵੀ ਸਿੰਪਥੀ ਮਿਲੂਗੀ ਮੈਨੂੰ ਵੀ ਹਾਂ ਇਹਦੇ ਦਾਦੇ ਨੂੰ ਮਾਰਿਆ ਗਿਆ, ਉਹ ਕਾਰ ਲੈ ਕੇ ਗਏ, ਠੀਕ ਹੈ ਨਾ। ਤੁਸੀਂ ਬਹੁਤ ਨਾਟਕ ਕੀਤਾ ਬਿੱਟੂ ਨੇ। ਤੇ ਹੁਣ ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ, ਤੁਸੀਂ ਤਾਂ ਕਹਿੰਦੇ ਸੀ ਮੈਂ ਬਠਿੰਡਾ ਤਾਂ ਛੱਡ ਕੇ ਗਿਆ ਕਿ ਮੈਂ ਸਾਰੇ ਪੰਜਾਬ ਨੂੰ ਦੇਖਣਾ ਹੈ, ਤੇ ਕਿਉਂ ਉੱਥੇ ਕੀ ਹੋ ਗਿਆ ਵੀ, ਠੀਕ ਹੈ ਨਾ।
ਲੁਧਿਆਣੇ ਕੀ ਹੋ ਗਿਆ? ਲੁਧਿਆਣੇ ਫਿਰ ਕਾਹਤੋਂ ਲੜੇ? ਜਾਂ ਤਾਂ ਲੜਦੇ ਹੀ ਨਾ, ਇੱਕ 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 ਸਟੈਂਡ ਤੇ ਤਾਂ ਰਹਿੰਦੇ। ਉੱਥੇ ਨਾਲੇ ਇਕੱਠੇ ਤੁਸੀਂ ਹੱਸੀ ਜਾਂਦੇ ਹੋ, ਇਕੱਠੇ ਦੰਦ ਕੱਢੀ ਜਾਂਦੇ ਹੋ। ਤੁਹਾਡੇ ਨਾਲ ਨਾ ਨਵਜੋਤ ਸਿੰਘ ਸਿੱਧੂ ਤੇ ਬਿਕਰਮਜੀਤ ਮਜੀਠੀਆ ਵਾਲੀ ਹੋਊਗੀ, ਜਿਵੇਂ ਅੰਮ੍ਰਿਤਸਰ 'ਚ MLA ਦੇ ਇਲੈਕਸ਼ਨ ਲੜੇ ਸੀ 2022 ਦੇ ਵਿੱਚ, ਉਹਨਾਂ ਨੇ ਦੋਨੇ ਲੜਦੇ ਰਹਿ ਗਏ ਕੁੱਕੜਾਂ ਦੀ ਤਰ੍ਹਾਂ, ਠੀਕ ਆ ਨਾ? ਤੇ ਇਲੈਕਸ਼ਨ ਕੋਈ ਹੋਰ ਜਿੱਤ ਗਿਆ, ਆਮ ਆਦਮੀ ਪਾਰਟੀ ਦੀ ਮਹਿਲਾ ਜਿੱਤ ਗਈ ਸੀ ਉੱਥੇ, ਠੀਕ ਹੈ ਨਾ? ਉਵੇਂ ਤੁਹਾਡੇ ਨਾਲ ਨਾ ਹੋਵੇ ਕਿਤੇ। ਲੋਕਾਂ ਨੂੰ ਆਪਦੇ ਜਿਹਨੇ ਬਾਹਲਾ ਮੂਰਖ ਸਮਝਦੇ ਹੋ ਵੀ ਲੋਕਾਂ ਨੂੰ ਕੀ ਪਤਾ ਲੱਗਦਾ ਹੈ, ਤੇ ਇਕੱਠੇ ਸਟੇਟਸ ਸ਼ੇਅਰ ਕਰ ਰਹੇ ਹੋ, ਬਾਅਦ ਦੇ ਵਿੱਚ ਹੱਥ ਵੀ ਬੰਨ੍ਹਦੇ ਹੋ, ਕੰਨਾਂ ਨੂੰ ਹੱਥ ਲਾ ਰਹੇ ਹੋ ਵੀ ਹਾਂ ਮੈਂ ਐਵੇਂ ਆ ਬੈਠਾ। ਨਹੀਂ ਆ ਬੈਠੇ, ਤੁਸੀਂ ਇਕੱਠੇ ਹੀ ਹੋ, ਇੱਕ ਹੀ ਬੋਲੀ ਬੋਲਦੇ ਹੋ, ਸਾਰਾ ਕੁਝ ਕਰਦੇ ਹੋ। ਤੇ ਹੁਣ ਜੇ ਉਹ BJP 'ਚ ਜਾ ਵੜਿਆ, ਤੁਸੀਂ ਹੁਣ ਛੱਡ ਥੋੜ੍ਹੀ ਸਕਦੇ ਹੋ। ਤਾਂ ਹੀ ਤਾਂ ਇੱਕ ਪ੍ਰੋਗਰਾਮ ਤੇ ਜਾ ਵੜੇ। ਜੇ ਇੱਕ ਕੱਟਰ ਕੱਟਰ ਵਿਰੋਧੀ ਹੁੰਦੇ, ਕਦੇ ਵੀ ਨਹੀਂ ਜਾਣੇ ਸੀ, ਠੀਕ ਹੈ ਨਾ? ਧੰਨਵਾਦ, ਸਤਿ ਸ੍ਰੀ ਅਕਾਲ।